ਇਸ ਤਰ੍ਹਾਂ ਜਿਹੜੀ ਆਪਣੀ ਚਾਵਲਾਂ ਦੀ ਡਿਸ਼ ਹੈ, ਉਹ ਬਣ ਕੇ ਤਿਆਰ ਹੋ ਗਈ ਹੈ ਤੇ ਬਹੁਤ ਸਵਾਦ ਬਣੀ ਹੈ। ਮਨਚੂਰੀਅਨ ਵਰਗਾ ਟੇਸਟ ਵੀ ਆ ਰਿਹਾ ਇਹਦੇ ਵਿੱਚ, ਚਾਵਲਾਂ ਦਾ ਟੇਸਟ। ਹੈਲੋ ਜੀ, ਨਮਸਤੇ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Chatori Anjali ਤੇ। ਕੱਲ ਮੈਂ ਬਣਾਏ ਸੀਗੇ ਰਾਜਮਾ ਦੇ ਨਾਲ ਚਾਵਲ ਤੇ ਚਾਵਲ ਗਏ ਸੀਗੇ ਥੋੜੇ ਜਿਹੇ ਬਚ। ਹੁਣ ਦੂਜੇ ਦਿਨ ਕਿਸੇ ਦਾ ਖਾਣ ਨੂੰ ਦਿਲ ਹੈ ਨਹੀਂ ਸੀ, ਇਸ ਲਈ ਮੈਂ ਨਾਸ਼ਤੇ 'ਚ ਬਣਾਈ ਇਹਨਾਂ ਦੀ ਇਡਲੀ। ਤੇ ਦੇਖੋ ਜੀ, ਰੈਸਿਪੀ ਕਰਦੇ ਆ ਫਿਰ ਸ਼ੁਰੂ ਵੀ ਕਿੱਦਾਂ ਬਣਾਣੀ ਹੈ। ਮੈਂ ਜੱਗ ਦੇ ਵਿੱਚ ਚਾਵਲ ਪਾ ਲਏ, ਅੱਧਾ ਗਲਾਸ ਪਾਣੀ ਦਾ ਪਾ ਕੇ ਮੈਂ ਇਹਨੂੰ ਚੰਗੀ ਤਰ੍ਹਾਂ ਬਲੈਂਡ ਕਰ ਲੈਣਾ। ਤੁਸੀਂ ਇਹ ਕੰਮ ਮਿਕਸੀ 'ਚ ਵੀ ਕਰ ਸਕਦੇ ਹੋ। ਤੇ ਦੇਖੋ, ਇਹਨਾਂ ਨੂੰ ਬਿਲਕੁਲ ਹੀ ਪੇਸਟ ਜਿਹਾ ਬਣਾ ਕੇ ਪੀਸ ਲੈਣਾ, ਬਿਲਕੁਲ ਹੀ। ਹੁਣ ਅਸੀਂ ਪਾਵਾਂਗੇ ਇਹਦੇ ਵਿੱਚ ਸੂਜੀ, ਨਮਕ ਆਪਣੇ ਸਵਾਦ ਅਨੁਸਾਰ। ਇਹ ਪਾ ਰਹੀ ਹਾਂ ਮੈਂ ਥੋੜਾ ਜਿਹਾ ਬੇਕਿੰਗ ਸੋਡਾ, ਤੁਸੀਂ ਇਹਦੇ ਵਿੱਚ ਇਨੋ ਵੀ ਪਾ ਸਕਦੇ ਹੋ। ਹੁਣ ਇਹਨੂੰ ਅਸੀਂ ਚੰਗੀ ਤਰ੍ਹਾਂ ਘੋਲ ਦੇਣਾ ਹੈ। ਇੰਨੇ ਆਪਾਂ ਇੱਕ ਕੜਾਈ ਲੈ ਕੇ ਉਹਦੇ 'ਚ ਪਾਣੀ ਗਰਮ ਹੋਣਾ ਰੱਖ ਦਾਂਗੇ। ਬੈਟਰ ਨੂੰ ਪਏ ਨੂੰ 5 ਤੋਂ 7 ਮਿੰਟ ਹੋ ਚੁੱਕੇ ਆ ਤੇ ਹੁਣ ਅਸੀਂ ਕੋਲੀਆਂ ਲੈ ਕੇ ਆਪਾਂ ਇਹਨਾਂ ਨੂੰ ਗਰੀਸ ਕਰ ਦੇਣਾ ਚੰਗੀ ਤਰ੍ਹਾਂ ਘਿਓ ਦੇ ਨਾਲ। ਹੁਣ ਜਿਹੜਾ ਸਾਡਾ ਬੈਟਰ ਤਿਆਰ ਕੀਤਾ ਹੋਇਆ ਸੀਗਾ, ਉਹ ਅਸੀਂ ਇਹਨਾਂ ਵਿੱਚ ਪਾ ਦੇਣਾ। ਉਧਰੋਂ ਆਪਣਾ ਪਾਣੀ ਗਰਮ ਹੋ ਚੁੱਕਿਆ ਤੇ ਹੁਣ ਇਹਨਾਂ ਨੂੰ ਆਪਾਂ ਪਾਣੀ ਦੇ ਵਿੱਚ ਰੱਖ ਦੇਣਾ। ਤੁਸੀਂ ਇਹਨਾਂ ਨੂੰ ਮਾਈਕ੍ਰੋਵੇਵ ਦੇ ਵਿੱਚ ਜਾਂ ਅਵਨ ਦੇ ਵਿੱਚ ਵੀ ਬਣਾ ਸਕਦੇ ਹੋ। ਮੈਂ ਤੁਹਾਨੂੰ ਸਭ ਤੋਂ ਸੌਖਾ ਤਰੀਕਾ ਦੱਸ ਰਹੀ ਹਾਂ ਸਿੱਧਾ ਹੀ ਗੈਸ ਤੇ ਬਣਾਉਣ ਦਾ। ਤੇ ਲੋ ਜੀ, ਹੁਣ ਇਹਨੂੰ ਅਸੀਂ ਢੱਕ ਕੇ ਪਕਾਵਾਂਗੇ 10 ਤੋਂ 15 ਮਿੰਟ ਲਈ। ਇੰਨੇ ਆਪਣੀ ਇਡਲੀ ਬਣ ਰਹੀ ਹੈ ਤੇ ਆਪਾਂ ਹੁਣ ਸਬਜ਼ੀਆਂ ਆਪਣੀਆਂ ਕੱਟ ਕੇ ਰੱਖ ਲੈਂਦੇ ਆ, ਜਿਹੜੀਆਂ ਜਿਹੜੀਆਂ ਆਪਾਂ ਤੜਕਾ ਮਾਰਨ ਵਿੱਚ ਪਾਣੀਆਂ ਨੇ। ਮੈਂ ਇਹਦੇ ਵਾਸਤੇ ਲਏ ਨੇ ਬੀਨ, ਇੱਕ ਲਈ ਆ ਮੈਂ ਸ਼ਿਮਲਾ ਮਿਰਚ, ਪਿਆਜ਼ ਕੱਟ ਲੈਂਦੇ ਆ ਬਰੀਕ ਬਰੀਕ ਜੀ। ਆਪਾਂ ਹਰੀ ਮਿਰਚ ਪਾ ਲੈਂਦੇ ਆ, ਇੱਕ ਹਰੀ ਮਿਰਚ ਲਈ ਹੈ। ਤੇ ਨਾਲ ਲੈ ਲੈਂਦੇ ਆ ਆਪਾਂ ਗਾਜਰ, ਅੱਧੀ ਗਾਜਰ ਹੀ ਲਈ ਹੈ ਸਿਰਫ। ਤੇ ਇਹਨੂੰ ਵੀ ਆਪਾਂ ਇਸ ਤਰ੍ਹਾਂ ਦੋ ਹਿੱਸਿਆਂ 'ਚ ਵੰਡ ਕੇ ਬਿਲਕੁਲ ਬਰੀਕ ਬਰੀਕ ਜਿਹਾ ਲੰਬਾ ਲੰਬਾ ਕੱਟ ਲਵਾਂਗੇ। ਥੋੜੇ ਜਿਹੇ ਆਪਾਂ ਲੈ ਲੈਂਦੇ ਆ ਕੜੀ ਪੱਤੇ, ਇਹਦੇ ਨਾਲ ਟੇਸਟ ਹੋਰ ਵੀ ਜ਼ਿਆਦਾ ਵਧੀਆ ਹੋ ਜਾਂਦਾ ਹੈ। ਇੰਨੇ ਆਪਣੀ ਉਧਰੋਂ ਇਡਲੀ ਤਿਆਰ ਹੋ ਰਹੀ ਹੈ ਤੇ ਇਧਰੋਂ ਆਪਾਂ ਜਿਹੜੀਆਂ ਆਪਣੀਆਂ ਸਬਜ਼ੀਆਂ ਨੇ, ਉਹ ਉਹਨਾਂ ਨੂੰ ਹਲਕਾ ਹਲਕਾ ਜਿਹਾ ਸੌਟੇ ਕਰ ਲੈਂਦੇ ਆ। ਸਰੋਂ ਦਾ ਤੇਲ ਗਰਮ ਹੋਣ ਤੇ ਜੀਰਾ ਪਾ ਦੇਵਾਂਗੇ ਤੇ ਨਾਲ ਹੀ ਪਾ ਦਾਂਗੇ ਥੋੜੀ ਜਿਹੀ ਰਾਈ। ਤੇ ਇਹਨਾਂ ਨੂੰ ਭੁੰਨਣ ਤੋਂ ਬਾਅਦ ਨਾਲੋਂ ਨਾਲ ਹੀ ਆਪਾਂ ਪਾ ਦੇਣੀਆਂ ਆਪਣੀਆਂ ਸਬਜ਼ੀਆਂ ਜਿਹੜੀਆਂ ਆਪਾਂ ਕੱਟੀਆਂ ਵੱਢੀਆਂ ਪਈਆਂ ਸੀਗੀਆਂ। ਤੇ ਬਸ ਹੁਣ ਇਹਨਾਂ ਨੂੰ ਪਾ ਕੇ ਹਿਲਾ ਕੇ ਅੱਧ ਕੱਚੀਆਂ ਜਿਹੀਆਂ ਹੋਣ ਤੱਕ ਪਕਾਵਾਂਗੇ। ਤੇ ਦੇਖੋ, ਸਬਜ਼ੀਆਂ ਸਾਡੀਆਂ ਬਿਲਕੁਲ ਸੌਟੇ ਹੋ ਚੁੱਕੀਆਂ ਨੇ, ਇਹ ਅੱਧ ਕੱਚੀਆਂ ਜਿਹੀਆਂ ਹੋ ਚੁੱਕੀਆਂ। ਬਸ ਆਪਾਂ ਇਹਨਾਂ ਨੂੰ ਇੰਨਾ ਹੀ ਰੱਖਾਂਗੇ ਤੇ ਇਹਨੂੰ ਹੁਣ ਆਪਾਂ ਬੰਦ ਕਰ ਦਿੰਨੇ ਆ।
ਆਪਾਂ ਜਿਹੜੇ ਵੀ ਇਹਦੇ ਵਿੱਚ ਮਿਰਚ ਮਸਾਲੇ ਪਾਵਾਂਗੇ, ਉਹ ਆਪਾਂ ਇਡਲੀ ਬਣਨ ਤੋਂ ਬਾਅਦ ਪਾਵਾਂਗੇ। ਤੇ ਇੱਕ ਵਾਰ ਹੁਣ ਆਪਾਂ ਇਹਨੂੰ ਵੀ ਚੈੱਕ ਕਰ ਲੈਂਦੇ ਆ ਵੀ ਇਹ ਬਣੀ ਕਿ ਨਹੀਂ ਬਣੀ। ਮੈਨੂੰ ਥੋੜੀ ਜਿਹੀ ਹਜੇ ਉੱਪਰੋਂ ਕੱਚੀ ਲੱਗ ਰਹੀ ਹੈ। ਤੇ ਦੇਖੋ, ਚਾਕੂ ਤਾਂ ਬਿਲਕੁਲ ਸਾਫ਼ ਬਾਹਰ ਆਇਆ ਹੈਗਾ, ਇਹਦਾ ਮਤਲਬ ਅੰਦਰੋਂ ਤਾਂ ਇਹ ਪੱਕ ਚੁੱਕੀ ਹੈ, ਪਰ ਮੈਨੂੰ ਹਲਕੀ ਜਿਹੀ ਉੱਪਰੋਂ ਕੱਚੀ ਲੱਗ ਰਹੀ ਹੈ, ਇਸ ਲਈ ਆਪਾਂ ਥੋੜਾ ਜਿਹਾ ਦੇਰ ਇਹਨੂੰ ਹੋਰ ਰੱਖਾਂਗੇ। ਤੇ ਦੇਖੋ, ਹੁਣ ਮੈਨੂੰ ਲੱਗਦਾ ਇਹ ਬਿਲਕੁਲ ਪੱਕ ਚੁੱਕੀ ਹੈ ਤੇ ਹੁਣ ਆਪਾਂ ਇਹਨੂੰ ਕੱਢ ਲਵਾਂਗੇ। ਹਜੇ ਇਹ ਥੋੜਾ ਜਿਹਾ ਗਰਮ ਹੈ, ਇਸ ਲਈ ਆਪਾਂ ਇਹਨੂੰ ਹਲਕੇ ਹੱਥਾਂ ਨਾਲ ਪਹਿਲਾਂ ਇਸ ਤਰ੍ਹਾਂ ਸਾਈਡਾਂ ਤੋਂ ਥੋੜਾ ਥੋੜਾ ਅਲੱਗ ਕਰ ਦੇਵਾਂਗੇ ਤਾਂ ਜੋ ਇਹ ਸੌਖੇ ਤਰੀਕੇ ਨਾਲ ਨਿਕਲ ਜਾਵੇ। ਤੇ ਇਸ ਦੌਰਾਨ ਮੈਂ ਦੇਖਿਆ ਵੀ ਇਡਲੀ ਨਾ ਇਡਲੀ ਨਹੀਂ ਬਣੀ ਹੈਗੀ, ਥੋੜੀ ਜਿਹੀ ਪਤਲੀ ਬਣ ਗਈ ਸੀ ਇਹ। ਤੇ ਇਸ ਲਈ ਇੱਥੇ ਆਪਾਂ ਹੁਣ ਥੋੜਾ ਜਿਹਾ ਹੋਰ ਦਿਮਾਗ ਚਲਾ ਲਿਆ ਵੀ ਇਹਨੂੰ ਆਪਾਂ ਫਰਾਈ ਕਰ ਲੈਂਦੇ ਆ ਹਲਕੇ ਹਲਕੇ ਜਿਹੇ ਗੋਲੇ ਬਣਾ ਕੇ। ਤੇ ਦੇਖੋ, ਆਹ ਦੇਖੋ, ਮੈਂ ਫਿਰ ਹਲਕੇ ਹਲਕੇ ਜਿਹੇ ਏਦਾਂ ਗੋਲੇ ਬਣਾ ਲਏ ਘਿਓ ਲਗਾ ਕੇ, ਤੇ ਇਹਨੂੰ ਆਪਾਂ ਫਰਾਈ ਕਰਕੇ ਫਿਰ ਆਪਾਂ ਸਬਜ਼ੀਆਂ ਵਿੱਚ ਪਾ ਦੇਵਾਂਗੇ। ਬਸ ਹੁਣ ਇਸ ਤਰ੍ਹਾਂ ਇਹਨੂੰ ਹੱਥਾਂ ਨੂੰ ਤੇਲ ਜਾਂ ਘਿਓ ਲਗਾ ਕੇ ਨਾ ਇਸ ਤਰ੍ਹਾਂ ਛੋਟੇ ਛੋਟੇ ਜਿਹੇ ਗੋਲੇ ਵੱਟ ਕੇ ਆਪਾਂ ਇਹਨਾਂ ਨੂੰ ਫਰਾਈ ਕਰ ਲਵਾਂਗੇ। ਏਦਾਂ ਵੱਟ ਕੇ ਰੱਖ ਲੈਂਦੇ ਆ। ਤੇ ਆਹ ਦੇਖੋ, ਹੁਣ ਛੋਟੇ ਵੱਡੇ ਜਿੱਦਾਂ ਦੀ ਸ਼ੇਪ ਦੇ ਗੋਲੇ ਬਣੇ, ਆਪਾਂ ਗੋਲੇ ਬਣਾ ਕੇ ਰੱਖ ਲਏ ਆ। ਤੇ ਹੁਣ ਆਪਾਂ ਤੇਲ ਪਾਵਾਂਗੇ ਕੜਾਈ ਦੇ ਵਿੱਚ। ਤੇਲ ਆਪਣਾ ਗਰਮ ਹੋ ਚੁੱਕਿਆ, ਹੁਣ ਆਪਾਂ ਥੋੜੇ ਥੋੜੇ ਇੱਕ ਦੋ ਕਰਕੇ ਇਹਨਾਂ ਨੂੰ ਪਾ ਦੇਵਾਂਗੇ। ਤੇ ਬਸ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਹਿਲਾਉਂਦੇ ਹੋਏ ਨਵੀਂ ਜਿਹੀ ਇਨੋਵੇਸ਼ਨ ਕਰ ਲਈ। ਹੁਣ ਇਧਰੋਂ ਜਿਹੜਾ ਅਸੀਂ ਤੜਕਾ ਰੱਖਿਆ ਹੋਇਆ ਸੀ, ਇਹਦੇ ਵਿੱਚ ਪਾਵਾਂਗੇ ਅਸੀਂ ਸੌਸ, ਥੋੜੀ ਜਿਹੀ ਸ਼ੈਜ਼ਵਾਨ ਚਟਨੀ, ਓਰੀਗੈਨੋ, ਤੇ ਇਹ ਮਸਾਲਾ ਜਿਹੜਾ ਆਪਣਾ ਬਿਲਕੁਲ ਬਣ ਕੇ ਤਿਆਰ ਹੈ। ਤੇ ਇਹਦੇ ਵਿੱਚ ਹੁਣ ਆਪਾਂ ਜਿਹੜੇ ਆਪਾਂ ਬਗਾੜਿਆਂ ਨੂੰ ਸਹੀ ਕੀਤਾ ਹੈਗਾ, ਆਪਾਂ ਨਿਚੋੜਦੇ ਹੋਏ ਤੇਲ ਨੂੰ ਇਹਨਾਂ ਨੂੰ ਪਾ ਦੇਣਾ। ਚੰਗੀ ਤਰ੍ਹਾਂ ਹੁਣ ਆਪਾਂ ਮਿਕਸ ਕਰ ਦੇਵਾਂਗੇ ਇਹਨਾਂ ਨੂੰ। ਇਸ ਤਰ੍ਹਾਂ ਜਿਹੜੀ ਆਪਣੀ ਚਾਵਲਾਂ ਦੀ ਡਿਸ਼ ਹੈ, ਉਹ ਬਣ ਕੇ ਤਿਆਰ ਹੋ ਗਈ ਹੈ ਤੇ ਬਹੁਤ ਸਵਾਦ ਬਣੀ ਹੈ। ਮਨਚੂਰੀਅਨ ਵਰਗਾ ਟੇਸਟ ਵੀ ਆ ਰਿਹਾ ਇਹਦੇ ਵਿੱਚ, ਚਾਵਲਾਂ ਦਾ ਟੇਸਟ ਵੀ ਆ ਰਿਹਾ, ਸੂਜੀ ਦਾ ਟੇਸਟ ਵੀ ਆ ਰਿਹਾ ਤੇ ਨਵੀਂ ਜਿਹੀ ਡਿਸ਼ ਹੈ। ਬਰਬਾਦੀ ਕਰਨ ਨਾਲੋਂ ਆਪਾਂ ਹੁਣ ਇਦਾਂ ਹੀ ਖਾ ਲੈਣਾ। ਤੇ ਲੋ ਜੀ, ਤੁਸੀਂ ਬਣਾਓ ਜੀ, ਖਾਓ ਜੀ ਤੇ ਮੇਰੇ ਚੈਨਲ ਹੋਰ ਵੀਡੀਓਜ਼ ਦੇਖਣ ਲਈ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ।